ਕੌਡੀ, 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 ਕੌਡੀ।
ਸ਼ੋਰਾ ਗੋਰਾ ਰਸਾਲੂ ਪਿੰਡ ਵਾਲਾ ਕਬੱਡੀ ਪਾ ਰਿਹਾ ਹੈ ਤੇ ਜਾਫੀ ਚਾਰ ਦੇ ਵਿੱਚੋਂ ਆਹ ਪ੍ਰੀਤ ਪਹਿਲੀ ਰੇਡ ਤੇ ਵੇਖਦੇ ਵੀ ਖੜਕਾ ਦੜਕਾ ਐਨ ਫੜਿਆ ਹੋਇਆ, ਪੱਟ ਲੱਗਿਆ ਹੋਇਆ ਜ਼ੋਰ।
ਲਓ
ਰੁਪਿੰਦਰ ਪੋਪਾ ਹੈ, ਰੁਪਿੰਦਰ ਪੋਪਾ ਕਹਿੰਦੇ ਮੌੜੀ ਵਾਲਾ। ਵਾਹ ਓਏ ਪੋਪਿਆ, ਇਹ ਨੇਕ ਸਿੰਘ ਦਾ ਪੁੱਤਰ ਹੈ, ਮੌੜੀ ਵਾਲੇ ਨੇਕ ਸਿੰਘ ਦਾ ਪੋਪਾ ਕਹਿੰਦੇ। ਆਓ ਵੇਖਦੇ ਹਾਂ ਅੱਜ ਝੰਡੀ ਕਿਹੜਾ ਲੈ ਕੇ ਜਾਂਦਾ ਏ। ਅੱਜ ਮੁੱਲਾਂਪੁਰ ਗਰੀਬਦਾਸ ਦੇ ਕਬੱਡੀ ਕੱਪ ਤੇ ਕੌਣ ਝੰਡੀ ਪੱਟਦਾ ਹੈ? ਆਹ ਨਿਰਮਲ ਕਹਿੰਦੇ ਬਨੂੜ ਵਾਲਾ ਫੜਿਆ ਹੋਇਆ, ਪੱਟ ਲੱਗਿਆ ਹੋਇਆ ਜ਼ੋਰ। ਆਹ ਗਗਨ ਨੂੰ ਕਹਿੰਦੇ ਮੁੰਡਾ ਜੇ ਤੇ ਜੱਫਾ ਲੱਗ ਗਿਆ, ਆਹ ਦੁਨੀਆ ਨੱਚ ਉੱਠਣੀ ਹੈ, ਮੇਲਾ ਨੱਚ ਉੱਠਣਾ। ਆਹ ਬਨੂੜ ਵਾਲਾ ਨਿਰਮਲ।
ਬੱਲੇ ਬੱਲੇ ਕਰਾ ਗਿਆ। ਓਏ ਬਾਈ, ਬਨੂੜ ਵਾਲਿਆਂ ਦੀ ਖੇਡ ਕਿੱਦਾਂ ਲੱਗਦੀ? ਤਾੜੀਆਂ।
ਤੇ ਕਿਹੜਾ ਖਿਡਾਰੀ ਇਸ ਵੇ? ਆਹ ਨੌਜਵਾਨ ਮਨੀ ਤੇ ਸੁੱਖਾ, ਮਨੀ ਤੇ ਸੁੱਖਾ, ਸੁੱਖਾ ਤੇ ਮਨੀ। ਬੱਲੇ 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 ਬੱਲੇ।
ਧਨੌਰੀ ਵਾਲਾ।
ਅੱਜ ਮਨੀ ਦੀ ਵੀ ਆਈ ਤੇ ਆਇਆ ਹੋਇਆ ਹੈ।
ਮਨੀ, ਸੁੱਖਾ, ਸੁੱਖਾ, ਸੁੱਖਾ ਭੱਜ ਗਿਆ। ਜੇ ਬਨੂੜ ਵਾਲੇ ਸੁੱਖੇ ਦੀ ਖੇਡ ਵਧੀਆ ਲੱਗਦੀ, ਓਏ ਤਾੜੀਆਂ ਟਕਾ ਕੇ, ਤਾੜੀਆਂ ਟਕਾ ਕੇ ਵੱਜਦੀ ਐ ਰਸਾਲੂ ਵਾਲਾ। ਹਾਂਜੀ ਰਜੇਸ਼ ਜੀ, ਤੁਸੀਂ ਦੱਸੋ।
ਹੈਲੋ, ਉਧਰ ਸਾਡੇ ਵੀਰ ਪੁਰੀ ਸਟੇਟ ਭੜੌਂਜੀਆਂ ਵਾਲੇ ਕਹਿੰਦੇ ਵੀ ਬਨੂੜ ਦਾ ਜਾਫੀ ਹੁਣ ਕੋਈ ਵੀ ਜੱਫਾ ਲਾਵੇ 1000।
ਆ ਬੱਲੇ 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 ਬੱਲੇ, ਮਾਰ ਦਿਓ ਤਾੜੀਆਂ। ਆ ਬਿੱਲਾ ਬਨੂੜ ਵਾਲਾ ਆ ਗੋਰੇ ਰਸਾਲੂ ਨੂੰ ਫੜ ਗਿਆ, ਤਾੜੀਆਂ ਮਾਰ ਦਿਓ। ਮੁੰਡਾ ਕਹਿੰਦੇ ਇਹ ਆ ਨੌਜਵਾਨ ਬਿੱਲਾ ਬਨੂੜ ਵਾਲਾ ਸਿਰੇ ਦਾ ਜੱਫਾ।
ਜਿਹੜੇ ਫਾਈਨਲ ਦੇ ਵਿੱਚ ਮੈਚ ਹੋਣਗੇ, ਭਰਾ ਸੁੱਖਾ ਬਨੂੜ ਵਾਲਾ, ਮੁੰਡੇ ਸੋਹਣੀ ਖੇਡ ਦੇ ਮਾਲਕ ਐ, ਮੁੰਡੇ ਨਵੇਂ ਐ। ਆਹ ਸੀਜ਼ਨ ਦੇ ਵਿੱਚ ਮੁੰਡਿਆਂ ਨੇ ਧੱਕ ਪਾਈ ਹੋਈ ਐ, ਆਹ ਸੀਜ਼ਨ ਦੇ ਵਿੱਚ ਮੁੰਡਿਆਂ ਨੇ ਧੱਕ ਪਾਈ ਹੋਈ ਐ। ਆਓ ਸਾਹਮਣੇ ਕਕਰਾਲੀ ਸਾਹਿਬ, ਦੇਖਿਓ ਨੇੜੇ ਜੇ ਹੋ ਕੇ।
ਅੰਮ੍ਰਿਤਪਾਲ ਸ਼ੇਰੂ ਤੇ ਸੁੱਖੇ ਦੇ ਦਰਮਿਆਨ ਖੜਕਾ ਦੜਕਾ, ਪਰ ਪੁਆਇੰਟ ਧਾਵੀ ਦੇ ਹਿੱਸੇ ਹੈ, ਪੁਆਇੰਟ ਰੇਡਰ ਨੇ ਆਪਣੀ ਟੀਮ ਦੇ ਹਿੱਸੇ। ਨਿਰਮਲ, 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 ਆਓ ਨਿਰਮਲ ਬਨੂੜ ਵਾਲਾ ਐਨ ਖੁੱਚਾਂ ਪੱਟੀ ਬੈਠਾ। ਬੱਲੇ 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 ਬੱਲੇ, ਆ ਕਬੱਡੀ, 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 ਕਬੱਡੀ। ਇਹ ਨਿਰਮਲ ਹੈ ਬਨੂੜ ਵਾਲਾ, ਸਿਰੇ ਦਾ ਜੱਫਾ ਲਾ ਗਿਆ ਹੈ। ਆਹ ਭੋਲੇ ਨੂੰ ਸਿਰੇ ਦਾ ਜੱਫਾ ਲਾ ਗਿਆ ਹੈ। ਭੋਲਾ ਕਹਿੰਦਾ ਕੋਈ ਗੱਲ ਨਹੀਂ।
ਮਾਣ ਕਰਦਾ ਹੈ ਝਾਰੀ ਦੀ ਖੇਡ ਦੇ ਉੱਪਰ। ਆ ਕਹਿੰਦੇ ਸ਼ਨੀ ਆਦਮਾਲ ਦੀ ਧਰਤੀ ਦਾ, ਮਲੇਰਕੋਟਲੇ ਦਾ ਇਲਾਕਾ ਮੇਰੇ ਮਿੱਤਰੋ। ਸ਼ਨੀ ਤੇ ਰਾਹੁਲ, ਰਾਹੁਲ ਤੇ ਸ਼ਨੀ। ਆਓ ਦੇਖੋ, ਆਓ ਦੇਖੋ ਮੁੰਡਾ।
ਤਾੜੀਆਂ ਮਾਰ ਦਿਓ, ਆਹ ਤਾੜੀਆਂ ਮਾਰ ਦਿਓ। ਰਾਹੁਲ ਭੱਜ ਗਿਆ, ਰਾਹੁਲ ਭੱਜ ਗਿਆ, ਰਾਹੁਲ ਭੱਜ ਗਿਆ।